ਬੀਤੇ ਕੱਲ ਬਠਿੰਡਾ ਦੇ ਤਲਵੰਡੀ ਸਾਬੋ ਸੜਕ ਤੇ ਜੀਵਨ ਸਿੰਘ ਵਾਲਾ ਪਿੰਡ ਦੇ ਵਿੱਚ ਬੱਸ ਘਟਨਾ ਦੇ ਵਿੱਚ 8 ਮੌਤਾਂ ਦੀ ਦੁਖਦਾਈ ਖਬਰ ਸਾਹਮਣੇ ਆਈ ਸੀ। ਇਸ ਵਿਚਾਲੇ ਹੁਣ ਮ੍ਰਿਤਕਾਂ ਦੇ ਪਰਿਵਾਰ ਤਲਵੰਡੀ ਸਾਬੋ ਸਰਕਾਰੀ ਹਸਪਤਾਲ ਦੇ ਬਾਹਰ ਧਰਨੇ ਤੇ ਬੈਠ ਗਏ। ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਕੀਤੀ ਗਈ ਗੱਲਬਾਤ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਹੰਝੂ ਨਹੀਂ ਰੁਕ ਰਹੇ। ਇਸ ਘਟਨਾ ਦੇ ਵਿੱਚ ਪੰਜ ਧੀਆਂ ਦੀ ਮਾਂ ਇਸ ਹਾਦਸੇ ਵਿੱਚ ਆਪਣੇ ਪਰਿਵਾਰ ਨੂੰ ਅਲਵਿਦਾ ਕਹਿ ਗਈ।
ਸੁਖਵੰਦਰ ਸਿੰਘ ਧਾਲੀਵਾਲ।
ਹਾਂਜੀ ਮਹਿੰਦਰ ਸਿੰਘ, ਜੋ ਜੀਵਨ ਸਿੰਘ ਵਾਲੇ ਵੱਡਾ ਹਾਦਸਾ ਹੋਇਆ ਜੀ, ਪੰਜਾਬ ਦਾ ਸਭ ਤੋਂ ਵੱਡਾ ਹੀ ਇਲਾਕੇ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ ਹੁਣ ਤੁਸੀਂ? ਅਗਲੇ ਜਿਹੜੇ ਦੇਖੋ ਲਾਸ਼ਾਂ, ਕਿੰਨਾ ਦੁੱਖ ਦਾ ਮਾਹੌਲ ਹੈ, ਕੀ ਕਹਿਣਾ? ਬੇਸ਼ੱਕ ਕੇਂਦਰ ਸਰਕਾਰ ਨੇ 2 ਲੱਖ ਦਾ ਮੁਆਵਜ਼ਾ ਐਲਾਨ ਕਰਤਾ, ਕੀ ਕਹਿਣਾ ਜੀ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਜੋ ਜੀਵਨ ਸਿੰਘ ਲਾਸ਼ੜਾ ਦੇ ਵਿੱਚ ਕੱਲ ਘਟਨਾ ਵਾਪਰੀ ਆ, ਮੰਦਭਾਗੀ ਘਟਨਾ ਵਾਪਰੀ ਆ, ਉਹ ਤੋਂ ਉਹ ਟਾਲਿਆ ਜਾ ਸਕਦਾ ਸੀ ਜੇ ਪਹਿਲਾਂ ਧਿਆਨ ਦਿੱਤਾ ਜਾ ਸਕਦਾ, ਪਰ ਫਿਰ ਵੀ ਪ੍ਰਸ਼ਾਸਨ ਹੁਣ ਤੱਕ ਵੀ ਨਾ ਜ਼ਖਮੀਆਂ ਦਾ ਨਾ ਮ੍ਰਿਤਕਾਂ ਦਾ ਹਾਲ ਚਾਲ ਨਹੀਂ ਪੁੱਛ ਰਹੀ। ਅਸੀਂ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਜਿਹੜਾ ਮਸਲੇ ਦਾ ਸਰਕਾਰ ਹੱਲ ਕਰੇ, ਪ੍ਰਸ਼ਾਸਨ ਹੱਲ ਕਰੇ। ਕੇਂਦਰ ਸਰਕਾਰ ਨੇ ਕੱਲ ਤੁਰੰਤ ਹੀ ਐਲਾਨ ਕਰਤਾ, ਪਰ ਪੰਜਾਬ ਸਰਕਾਰ ਦੀ ਇੱਥੇ ਦੀ ਕੈਬਨਿਟ ਮੰਤਰੀ ਦੀ ਰੈਂਕ ਦੀ ਬੀਬੀ ਜਗੀ ਬੈਠੀ ਆ, ਅਜੇ ਤੱਕ ਨਾ ਤਾਂ ਕੋਈ ਉਹਦਾ ਬਿਆਨ ਆਇਆ, ਨਾ ਮ੍ਰਿਤਕ ਦਾ ਅੰਤਕ ਨਾਲ ਕੋਈ ਉਹਦਾ ਤਾਲਮੇਲ ਹੋਇਆ, ਨਾ ਹੀ ਉਹਨੂੰ ਕੋਈ ਇੰਟਰਸਟ ਆ। ਵੀ ਸਾਨੂੰ ਪੂਰਾ ਦੁੱਖ ਆ, ਪੂਰਾ ਗਹਿਰਾ ਸਦਮਾ। ਕਮੇਟੀ ਇਹ ਮਹਿਸੂਸ ਕਰਦੀ ਆ ਕਿ ਬੀਬੀ ਨੂੰ ਇਸ ਜਾਨਾਂ ਗਈਆਂ ਤੇ ਕੋਈ ਭੋਰਾ ਭਰ ਵੀ ਅਫਸੋਸ ਨਹੀਂ, ਸਗੋਂ ਉਹਦੀ ਖੁਸ਼ੀ ਦਾ ਇਜ਼ਹਾਰ ਕਰ ਰਹੀ ਆ ਬਹਿ ਕੇ, ਕੋਈ ਬਿਆਨ ਨਹੀਂ ਦੇ ਰਹੀ। ਪ੍ਰਸ਼ਾਸਨ ਉਹਨਾਂ ਦੇ ਅਧੀਨ ਆ, ਪ੍ਰਸ਼ਾਸਨ ਉਹਨਾਂ ਦੇ ਕੰਟਰੋਲ 'ਚ ਆ। ਕੋਈ ਵੀ ਪ੍ਰਸ਼ਾਸਨ ਨੂੰ ਉਹ ਲਿਖਤੀ ਹਦਾਇਤਾਂ ਨਹੀਂ ਕਰ ਰਹੀ, ਫੋਨ ਤੇ ਹਦਾਇਤਾਂ ਨਹੀਂ ਕਰ ਰਹੀ, ਜਾਂ ਜ਼ਖਮੀਆਂ ਦੇ ਕੋਈ ਹੱਕ 'ਚ ਕੋਈ ਬਿਆਨ ਜਾਂ ਜ਼ਖਮੀਆਂ ਦੇ ਹੱਕ 'ਚ ਕੋਈ ਸਹਾਇਤਾ, ਜ਼ਖਮੀਆਂ ਦਾ ਮੁਫਤ ਇਲਾਜ ਦੇਣ 'ਚ ਸਰਕਾਰ ਕੁਝ ਨਹੀਂ ਕਰ ਰਹੀ।
ਮੰਗ ਕੀ ਹੈ ਹੁਣ?
ਮੰਗ ਸਾਡੀ ਇਹ ਆ ਵੀ ਛੇਤੀ ਤੋਂ ਛੇਤੀ ਜਿਹੜੇ ਜ਼ਖਮੀ ਆ, ਜਿਹੜੇ ਮੌਤ ਦੇ ਮੂੰਹ ਵਿੱਚ ਪਏ ਨਾ, ਉਹਨਾਂ ਨੂੰ ਛੇਤੀ ਤੋਂ ਛੇਤੀ ਉਹਨਾਂ ਦੀ ਜਾਨ ਬਚਾਈ ਜਾਵੇ, ਉਹਨਾਂ ਦਾ ਟ੍ਰੀਟਮੈਂਟ ਚਾਲੂ ਕੀਤਾ ਜਾਵੇ, ਫ੍ਰੀ ਇਲਾਜ ਕੀਤਾ ਜਾਵੇ। ਤੇ ਜਿਹੜੀਆਂ ਸਾਡੀਆਂ ਇੱਥੇ ਡੈੱਡ ਬੋਡੀ ਪਈਆਂ ਗੀਆਂ, ਜੇ ਸਾਡੀਆਂ ਡੈੱਡ ਬੋਡੀ ਹਸਪਤਾਲ 'ਚ ਪਈਆਂ, ਉਹਨਾਂ ਦਾ ਛੇਤੀ ਤੋਂ ਛੇਤੀ ਸਰਕਾਰ ਸਾਡੀਆਂ ਮੰਗਾਂ ਦਾ ਨਿਪਟਾਰਾ ਕਰਕੇ, ਯੋਗ ਮੁਆਵਜ਼ਾ ਦੇ ਕੇ, ਪਰਿਵਾਰ ਨੂੰ ਨੌਕਰੀ ਦੇ ਕੇ, ਜੋ ਸਾਡੀ ਕਮੇਟੀ ਦੀ ਮੰਗ ਆ, ਕਮੇਟੀ ਮੰਗ ਕਰਦੀ, ਉਹ ਕਮੇਟੀ ਦੀਆਂ ਮੰਗਾਂ ਮੰਨੇ। ਜੋ ਕਮੇਟੀ ਦੀਆਂ ਮੰਗਾਂ ਮੰਨ ਲਈਆਂ, ਕਮੇਟੀ ਅਗਲਾ ਫੈਸਲਾ ਫੇਰ ਲਊਗੀ।
ਮੈਂ ਜਗਦੇਵ ਸਿੰਘ ਜੋਗੜਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹੇ ਦਾ ਆਗੂ ਹਾਂ।
ਕੀ ਹੁਣ ਤੁਸੀਂ ਮੀਟਿੰਗ ਕਰੀ ਹੈ, ਦੇਖੋ ਕੁਝ ਕੀ ਗੱਲਾਂ ਇਹਦੇ ਸਾਹਮਣੇ ਆਈਆਂ ਜਾਂ ਜੋ ਲਾਸ਼ਾਂ ਲੈਣ ਆ ਰਹੇ ਆ ਉਹਨਾਂ ਦੇ ਬਾਰੇ ਕੀ ਕਹਿਣਾ ਚਾਹੁੰਦੇ, ਕੀ ਕਹਿਣਾ?
ਦੇਖੋ, ਵਾਰਸ ਆ ਜਿਹੜੇ ਉਹ ਸਾਡੇ ਨਾਲ ਸਹਿਮਤ ਹੈ। ਸਾਰੇ ਵਾਰਸਾਂ ਦੇ ਕਹਿਣ ਤੇ ਇਹ ਸਟੈਪ ਹੈ ਜਿਹੜੇ ਜਥੇਬੰਦੀਆਂ ਵੱਲੋਂ ਮੀਟਿੰਗ ਕਰਕੇ ਚੱਕਿਆ ਹੋਇਆ। ਜੋ ਪ੍ਰਧਾਨ ਜੀ ਨੇ ਦੱਸਿਆ ਵੀ ਨੈਨੀਤਾਲ ਦੇ ਆਧਾਰ ਤੇ ਜਿਹੜਾ ਮੁਆਵਜ਼ਾ ਉਹ ਦਿੱਤਾ ਜਾਵੇ ਜ਼ਖਮੀਆਂ ਦਾ ਇਲਾਜ ਕੀਤਾ ਜਾਵੇ। ਜਿਹੜਾ ਕੱਲ ਡੀਸੀ ਸਾਹਿਬ ਨੇ ਐਲਾਨ ਕੀਤਾ ਵੀ ਜ਼ਖਮੀਆਂ ਦਾ ਇਲਾਜ ਫ੍ਰੀ ਕੀਤਾ ਜਾਊਗਾ, ਉਹ ਅੱਜ ਵੀ ਏਮਜ਼ ਦੇ ਵਿੱਚ ਉਹ ਬਿਹਾਰ ਦਾ ਜਿਹੜਾ ਮਜ਼ਦੂਰ ਹੈ, ਜਿਹੜਾ ਲੇਬਰ ਕਰਨ ਇੱਥੇ ਆਇਆ ਸੀ, ਉਹ ਤੜਫ ਰਿਹਾ ਹੈ, ਉਹ ਤੋਂ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਹੈ, ਪਰਿਵਾਰ ਕੋਲ ਪੈਸੇ ਨਹੀਂ। ਆਹ ਹਾਲਾਤ ਨੇ ਇੱਥੋਂ ਦੇ, ਜਿਹੜਾ ਕਹਿੰਦੇ ਵੀ ਬਦਲਾਅ ਦੀ ਸਰਕਾਰ ਹੈ, ਹਜੇ ਤਾਈਂ ਕੁਝ ਨਹੀਂ ਕੀਤਾ। ਇਸ ਕਰਕੇ ਅਸੀਂ ਮ੍ਰਿਤਕਾਂ ਦੇ ਪਰਿਵਾਰ ਹੈ ਜਿਹੜੇ ਤੇ ਜ਼ਖਮੀ ਆ, ਉਹਨਾਂ ਨਾਲ ਐਂਡ ਤੱਕ ਖੜਾਂਗੇ, ਸੰਘਰਸ਼ ਨੂੰ ਜਾਰੀ ਰੱਖਾਂਗੇ, ਜੋ ਮਰਜ਼ੀ ਹੋ ਜੇ। ਸਰਕਾਰ ਨੂੰ ਇਹਨਾਂ ਨੂੰ ਜਿਹੜਾ ਬਣਦਾ ਮੁਆਵਜ਼ਾ ਉਹ ਦਵਾ ਕੇ ਰੱਖੇ।
ਇਹ ਕਿਹੜੇ ਮਤਲਬ ਐਕਸੀਡੈਂਟ ਤੇ ਤੁਸੀਂ ਕਿੱਥੇ ਖੜੇ ਹੋ ਹੁਣ ਮੌਜੂਦਗੀ 'ਚ?
ਅੱਜ ਅਸੀਂ ਤਲਵੰਡੀ ਸਾਬੋ ਦੇ ਅੰਦਰ ਖੜੇ ਹਾਂ। ਜਿੰਨੀਆਂ ਜਥੇਬੰਦੀਆਂ, ਸਮਾਜ ਸੇਵੀ ਆਇਆ, ਸਾਰਿਆਂ ਨੇ ਰਲ ਕੇ ਇੱਕ ਕਮੇਟੀ ਬਣਾਈ ਹੋਈ ਹੈ, ਵਾਰਸ ਵੀ ਵਿੱਚ ਨੇ। ਉਹ ਕਮੇਟੀ ਨੇ ਅਗਲੇ ਫੈਸਲੇ ਲੈਣੇ ਆ। ਜੋ ਸੰਘਰਸ਼ ਹੈ ਇਹਨੂੰ ਤਿੱਖਾ ਕਰਕੇ ਅਸੀਂ ਸਰਕਾਰ ਦੇ ਖਿਲਾਫ ਜਿੰਨਾ ਚਿਰ ਪਰਿਵਾਰ ਖੜਨਗੇ ਜੱਜ ਕੇ ਲੜਦੇ ਰਹਾਂਗੇ। ਤਲਵੰਡੀ ਸਾਬੋ ਸਿਵਲ ਹਸਪਤਾਲ 'ਚ ਖੜੇ ਹਾਂ।
ਕੀ ਨਾਂ ਤੁਹਾਡਾ ਜੀ?
ਮੱਖਣ ਸਿੰਘ ਗੁਰੂ ਸਰ।
ਇਹ ਕੀ ਹੁਣ ਦੇਖੋ, ਐਡਾ ਵੱਡਾ ਹਾਦਸਾ ਵਾਪਰਿਆ, ਕੀ ਕਹਿਣਾ ਚਾਹੁੰਦੇ ਹੋ? ਹੁਣ ਅਗਲੀ ਰਣਨੀਤੀ ਤੁਸੀਂ ਕੀ ਮੀਟਿੰਗ ਕਰੀ ਹੈ, ਕੀ ਮਤੇ ਜਿਹੜੇ ਪਾਸ ਹੋਏ?
ਮਤੇ ਜੀ ਇਸ ਤਰ੍ਹਾਂ ਹੈ, ਜਿਹੜੀ ਹੁਣ ਇੱਥੇ ਨਾ ਇੱਕ ਐਕਸ਼ਨ ਕਮੇਟੀ ਬਣੀ ਹੈ, ਮ੍ਰਿਤਕਾਂ ਨੂੰ ਤੇ ਜ਼ਖਮੀਆਂ ਨੂੰ ਧਿਆਨ 'ਚ ਰੱਖ ਕੇ। ਨੈਣੀਤਾਲ ਦੇ ਜਿਹੜੀ ਉਹ ਘਟਨਾ ਹੋਈ ਸੀਗੀ, ਨੈਣੀਤਾਲ 'ਚ ਬੱਸ ਪਲਟੀ ਸੀ, ਉਸ ਦੇ ਮੁਤਾਬਕ ਜਿਹੜਾ ਸਾਰਾ ਇਹ ਜ਼ਖਮੀਆਂ ਨੂੰ ਤੇ ਮ੍ਰਿਤਕਾਂ ਨੂੰ ਤੇ ਇੱਕ ਪਰਿਵਾਰ ਦੇ ਜੀ ਨੂੰ ਨੌਕਰੀ ਵਾਸਤੇ ਇਹ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਤੋਂ, ਕੇਂਦਰ ਸਰਕਾਰ ਦਾ ਅਨਾਉਂਸ ਹੋ ਚੁੱਕਿਆ ਹੈਗਾ 2 ਲੱਖ ਰੁਪਈਆ, ਪਤਾ ਲੱਗਿਆ ਭਰੋਸੇਯੋਗ ਸੂਤਰਾਂ ਤੋਂ, ਡੀਐਸਪੀ ਸਾਹਿਬ ਤੋਂ। ਤੇ ਪੰਜਾਬ ਸਰਕਾਰ ਦਾ ਹਜੇ ਭੋਰਾ ਭਰ ਵੀ ਇਸ ਐਕਸੀਡੈਂਟ ਵੱਲ ਕੋਈ ਧਿਆਨ ਨਹੀਂ। ਮੌਜੂਦਾ ਐਮਐਲਏ ਦਾ ਤੇ ਪੰਜਾਬ ਸਰਕਾਰ ਦਾ, ਭਗਵੰਤ ਮਾਨ ਦਾ, ਜਿਹੜਾ ਆਮ ਕਿਰਤੀਆਂ ਚੋਂ ਸਰਕਾਰ ਕਹਿੰਦੇ ਸੀ, ਲੋਕਾਂ ਦੀ ਸਰਕਾਰ ਕਹਿੰਦੇ ਸੀ, ਮਤਲਬ ਜਿਨ੍ਹਾਂ ਨੂੰ ਸਭ ਤੋਂ ਵੱਧ ਲਤਾੜੇ ਲੋਕਾਂ ਲਈ ਹਮਦਰਦੀ ਕਹਿੰਦੇ ਸੀ, ਉਹਨਾਂ ਦਾ ਹਜੇ ਤੱਕ ਕੋਈ ਨਹੀਂ। ਹੁਣ ਇਸ ਵੇਲੇ ਸਾਨੂੰ ਮਤਲਬ ਪ੍ਰਸ਼ਾਸਨ ਨੇ ਸੱਦਿਆ ਹੋਇਆ, ਐਸਡੀਐਮ ਤਲਵੰਡੀ ਸਾਬੋ ਨੇ, ਉਹ ਸਾਡੀ ਮੀਟਿੰਗ ਲੈ ਰਹੇ ਨੇ ਇਸ ਵੇਲੇ। ਅਸੀਂ ਇੱਕ ਮੰਗ ਕਰਦੇ ਹਾਂ ਕਿ ਜਿੰਨਾ ਚਿਰ ਇਹ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਸਰਕਾਰੀ ਨੌਕਰੀ ਤੇ ਉਹਨਾਂ ਨੂੰ ਮੁਆਵਜ਼ਾ ਉਸ ਨੈਣੀਤਾਲ ਦੇ ਮਤਲਬ ਮੁਤਾਬਕ ਤੇ ਵਾਰਸਾਂ ਦਾ ਉਹ ਇੱਕ ਜੀ ਨੂੰ ਨੌਕਰੀ ਇਹ ਨਹੀਂ ਕਰਦੇ, ਓਨਾ ਚਿਰ ਅਸੀਂ ਅਗਲਾ ਪ੍ਰੋਟੈਸਟ ਕਰਨ ਵਾਸਤੇ ਵਿਉਂਤਬੰਦੀ ਜਥੇਬੰਦੀਆਂ ਦੀ ਐਕਸ਼ਨ ਕਮੇਟੀ ਬਣੀ ਹੈ, ਜਥੇਬੰਦੀਆਂ ਸ਼ਾਮਲ ਹੋ ਚੁੱਕੀਆਂ, ਹੋਰ ਆਉਣਗੀਆਂ ਜਿਹੜੇ ਇਸ ਗੱਲ ਨੂੰ ਹਮਦਰਦੀ ਰੱਖਦੇ ਆ। ਅੱਜ ਦਾ ਪ੍ਰੋਗਰਾਮ ਸਾਡਾ ਹੁਣ ਕਰੰਟ ਇਹੀ ਹੈ।
ਮੰਗ ਕੀ ਹੈ ਹੁਣ ਤੁਹਾਡੀ?
ਮੰਗ ਇਹ ਹੈਗੀ ਵੀ ਇਹਨਾਂ ਵਾਰਸਾਂ ਨੂੰ ਨੈਣੀਤਾਲ ਦੇ ਮੁਤਾਬਕ ਮੁਆਵਜ਼ਾ ਦਿੱਤਾ ਜਾਵੇ, ਸਰਕਾਰੀ ਨੌਕਰੀ ਤੇ ਪੂਰੇ ਪਰਿਵਾਰ ਦੇ ਉਹਨਾਂ ਜਿਹੜੇ ਜ਼ਖਮੀ ਨੇ ਉਹਨਾਂ ਦਾ ਫ੍ਰੀ ਇਲਾਜ। ਹੁਣੇ ਹੁਣੇ ਪਤਾ ਲੱਗਿਆ ਇੱਕ ਮਰੀਜ਼ ਬਿਹਾਰ ਚੋਂ ਇੱਥੇ ਕੋਈ ਲੇਬਰ ਕਰਦੇ ਸੀਗੇ, ਉਹਨਾਂ ਦਾ ਮਤਲਬ ਜ਼ਖਮੀ ਨੂੰ ਏਮਜ ਦੇ ਵਿੱਚ ਭੇਜਿਆ ਹੈ। ਹੁਣੇ ਹੁਣ ਉਹਨਾਂ ਦੇ ਵਾਰਸ ਤੋਂ ਪਤਾ ਲੱਗਿਆ ਕਿ ਅਜੇ ਤੱਕ ਉਹਦਾ ਇਲਾਜ ਸ਼ੁਰੂ ਨਹੀਂ, ਕਿਉਂਕਿ ਉੱਥੇ ਇਹ ਪ੍ਰਾਈਵੇਟ ਮੈਡੀਸਨ ਮਿਲ ਰਹੀ ਹੈਗੀ। ਅਸੀਂ ਇਹ ਮੰਗ ਕਰਦੇ ਹਾਂ ਕਿ ਇਹ ਪ੍ਰਸ਼ਾਸਨ, ਸਰਕਾਰ ਉਹਦਾ ਇਲਾਜ ਸਰਕਾਰੀ ਤੌਰ ਤੇ ਕਰਵਾਵੇ। ਇਹ
ਜੇ ਪੰਜਾਬ ਸਰਕਾਰ ਕੁਝ ਨਹੀਂ ਕਰਦੀ ਤਾਂ ਫਿਰ ਅਗਲਾ ਤੁਹਾਡਾ ਕੀ ਹੈ?
ਅਗਲਾ ਪ੍ਰੋਗਰਾਮ ਅਸੀਂ ਮਤਲਬ ਜਥੇਬੰਦਕ ਤੌਰ ਤੇ ਪ੍ਰੋਟੈਸਟ ਕਰਾਂਗੇ, ਇਨਸਾਫ ਲੈਣ ਤੱਕ ਅੱਗੇ ਲੜਾਈ ਲੜਾਂਗੇ ਅਸੀਂ। ਜਥੇਬੰਦੀਆਂ ਜੁੜ ਰਹੀਆਂ ਨੇ, ਤੇ ਚੰਗੇ ਲੋਕ ਜੁੜ ਰਹੇ ਨੇ, ਇਹ ਵਾਰਸਾਂ ਦੇ ਮ੍ਰਿਤਕਾਂ ਦੇ ਹੱਕ ਦੇ ਵਿੱਚ ਅਸੀਂ ਅੱਗੇ ਪ੍ਰੋਟੈਸਟ ਕਰਾਂਗੇ। ਕੋਈ ਘਬਰਾਹਟ ਨਹੀਂ ਸਾਨੂੰ ਇਸ ਗੱਲ ਦਾ। ਅਸੀਂ ਸੱਚ ਨਹੀਂ, ਸੰਸਕਾਰ ਓਨਾ ਚਿਰ ਓਨਾ ਚਿਰ ਸੰਸਕਾਰ ਦੀ ਗੱਲ ਕਮੇਟੀ ਦੇ ਜਿਹੜੇ ਵਾਰਸਾਂ ਦੇ ਮੂੰਹ ਚੋਂ ਕਿਸੇ ਚੋਂ ਵੀ ਇਹ ਗੱਲ ਜੱਗਰ ਨਹੀਂ ਹੋਊਗੀ ਵੀ ਅਸੀਂ ਸੰਸਕਾਰ ਕਰਨਾ ਹੈ, ਅਸੀਂ ਫਰਦਰ ਕਾਰਵਾਈ 'ਚ ਪੈਣਾ ਹੈਗਾ।
ਸੰਸਕਾਰ ਕੀਤਾ ਜਾਊ ਕਿ ਨਹੀਂ?
ਪੁਲਿਸ ਜੇ ਮਜਬੂਰ ਕਰੂਗੀ ਤੇ ਜਥੇਬੰਦੀ ਉੱਥੇ ਸਟੈਂਡ ਕਰੂਗੀ।
प्रॉपर्टी बेचने और खरीदने के लिए संपर्क करें फेयर डील प्रॉपर्टीज।